Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਕਿਸਾਨਾਂ ਨੇ ਸਰਕਾਰ ਦੇ ਪ੍ਰਸਤਾਵ ਨੂੰ ਸਿਰੇ ਤੋਂ ਕੀਤਾ ਖਾਰਿਜ, ਹੁਣ ਕੱਲ੍ਹ ਨੂੰ ਦਿੱਲੀ ਕੂਚ ਕਰਨਗੇ ਕਿਸਾਨ। ਪੰਜਾਬ 'ਚ ਰਾਸ਼ਨ ਕਾਰਡ ਧਾਰਕਾਂ ਲਈ ਵੱਡੀ ਖਬਰ, ਬਦਲ ਜਾਣਗੇ ਇਹ ਪੁਰਾਣੇ ਨਿਯਮ। ਸੁਖਬੀਰ ਬਾਦਲ ਵੱਲੋਂ ਕੀਤੇ ਕੇਸ 'ਚ ਕੋਰਟ ਤੋਂ ਸੀਐਮ bhagwant mann ਬਾਰੇ ਆਈ ਵੱਡੀ ਖਬਰ, ਅਦਾਲਤ ਨੇ ਪੇਸ਼ ਹੋਣ ਦੇ ਦਿੱਤੇ ਹੁਕਮ। ਕਿਸਾਨਾਂ ਦੇ ਹੱਕ 'ਚ ਕੈਪਟਨ ਅਮਰਿੰਦਰ ਸਿੰਘ ਦਾ ਵੱਡਾ ਬਿਆਨ, ਕਿਹਾ ਕਿਸਾਨਾਂ ਨੂੰ ਪੂਰਾ ਹੱਕ ਹੈ ਦਿੱਲੀ ਜਾ ਕੇ ਆਪਣਾ ਪੱਖ ਰੱਖਣ। bhagwant mann ਸਰਕਾਰ ਤੇ ਭੜਕੇ ਪ੍ਰਤਾਪ ਸਿੰਘ ਬਾਜਵਾ, ਕਿਹਾ ਸੀਐਮ bhagwant mann ਅਤੇ ਅਨਮੋਲ ਗਗਨ ਮਾਨ ਨੂੰ ਵਾਅਦੇ ਅਨੁਸਾਰ ਘੱਟੋ ਘੱਟ ਸਮਰਥਨ ਮੁੱਲ ਦੇਣਾ ਚਾਹੀਦਾ ਹੈ। ਪੰਜਾਬ ਸਮੇਤ ਇਹਨਾਂ ਸੂਬਿਆਂ 'ਚ 3 ਦਿਨਾਂ ਤੱਕ ਮੀਂਹ ਤੇ ਗੜੇਮਾਰੀ ਦੀ ਸੰਭਾਵਨਾ, ਜਾਣੋ ਆਪਣੇ ਇਲਾਕੇ ਦਾ ਹਾਲ। ਵਿਜੀਲੈਂਸ ਦੀ ਵੱਡੀ ਕਾਰਵਾਈ, 1 ਲੱਖ ਦੀ ਰਿਸ਼ਵਤ ਲੈਣ ਦੇ ਦੋਸ਼ 'ਚ ਸਾਬਕਾ ਕਾਨੂੰਗੋ ਨੂੰ ਕੀਤਾ ਗ੍ਰਿਫਤਾਰ। ਐਮਐਸਪੀ ਨੂੰ ਲੈ ਕੇ ਕਿਸਾਨ ਆਗੂਆਂ ਤੇ ਕੇਂਦਰੀ ਮੰਤਰੀਆਂ ਨੇ ਬੀਤੇ ਕੱਲ੍ਹ ਮੀਟਿੰਗ ਕੀਤੀ ਸੀ। ਇਸ ਮੀਟਿੰਗ ਵਿੱਚ ਪੰਜਾਬ ਦੇ ਮੁੱਖ ਮੰਤਰੀ bhagwant mann ਵੀ ਮੌਜੂਦ ਰਹੇ ਸਨ। ਜਦਕਿ ਐਮਐਸਪੀ ਨੂੰ ਲੈ ਕੇ ਕਿਸਾਨਾਂ ਦੇ ਧਰਨੇ ਦਾ ਅੱਜ 8ਵਾਂ ਦਿਨ ਜਾਰੀ ਹੈ। ਬੀਤੇ ਦਿਨੀ ਹੋਈ ਕੇਂਦਰੀ ਮੰਤਰੀਆਂ ਨਾਲ ਬੈਠਕ ਵਿੱਚ ਵੀ ਕੋਈ ਸਹਿਮਤੀ ਨਹੀਂ ਬਣੀ। ਕਿਸਾਨਾਂ ਨੇ ਸਰਕਾਰ ਦੇ ਪ੍ਰਸਤਾਵ ਨੂੰ ਸਿਰੇ ਤੋਂ ਖਾਰਿਜ ਕਰਦੇ ਹੋਏ ਸਪਸ਼ਟ ਕਹਿ ਦਿੱਤਾ ਹੈ ਕਿ ਸਾਨੂੰ ਐਮਐਸਪੀ ਤੋਂ ਘੱਟ ਕੁਝ ਨਹੀਂ ਚਾਹੀਦਾ। ਉੱਥੇ ਹੀ ਹੁਣ ਖਨੌਰੀ ਬਾਰਡਰ ਤੇ ਕਿਸਾਨਾਂ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ। ਕਿਸਾਨ ਆਗੂਆਂ ਨੇ 21 ਫਰਵਰੀ ਯਾਨੀ ਕੱਲ੍ਹ ਨੂੰ ਸ਼ਾਂਤਮਈ ਤਰੀਕੇ ਨਾਲ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਆਪਣੀਆਂ ਹੀ ਮੰਨੀਆਂ ਜਾ ਚੁੱਕੀਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਲੋਕਾਂ ਨੂੰ ਧਰਨੇ ਲਾਉਣੇ ਪੈ ਰਹੇ ਹਨ। ਇਸ ਤੋਂ ਮਾੜੀ ਹਾਲਤ ਹੋਰ ਕੀ ਹੋ ਸਕਦੀ ਹੈ। ਦੂਜੇ ਪਾਸੇ ਪੀਐਮ ਮੋਦੀ ਵਿਦੇਸ਼ਾਂ ਵਿੱਚ ਜਾ ਕੇ ਕਹਿੰਦੇ ਹਨ ਕਿ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਵਾਲਾ ਦੇਸ਼ ਹੈ। ਜਿਹੜੇ ਲੋਕਤੰਤਰ ਦੀ ਗੱਲ ਪੀਐਮ ਮੋਦੀ ਕਰ ਰਹੇ ਹਨ, ਉਹਨਾਂ ਦੇ ਹੀ ਰਾਜ ਵਿੱਚ ਕਿਸਾਨਾਂ ਤੇ ਤਸ਼ੱਦਦ ਢਾਇਆ ਜਾ ਰਿਹਾ ਹੈ। ਪਹਿਲੇ ਹੀ ਦਿਨ ਤੋਂ ਹਰਿਆਣਾ ਵਿੱਚ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਗਈਆਂ ਹਨ ਅਤੇ ਹੁਣ ਪੰਜਾਬ ਵਿੱਚ ਵੀ ਇਹ ਸੇਵਾ ਬੰਦ ਕਰ ਦਿੱਤੀ ਗਈ ਹੈ। ਦੇਸ਼ ਦੇ ਕਰੋੜਾਂ ਰਾਸ਼ਨ ਕਾਰਡ ਧਾਰਕਾਂ ਲਈ ਖੁਸ਼ਖਬਰੀ ਹੈ। ਹੁਣ ਨਾ ਸਿਰਫ ਦਿੱਲੀ ਐਨਸੀਆਰ ਵਿੱਚ ਬਲਕਿ ਯੂਪੀ, ਬਿਹਾਰ, ਰਾਜਸਥਾਨ, ਪੰਜਾਬ ਵਰਗੇ ਰਾਜਾਂ ਵਿੱਚ ਰਾਸ਼ਨ ਵੰਡ ਵਿੱਚ ਬੇਨਿਯਮੀਆਂ ਦੀ ਕੋਈ ਸ਼ਿਕਾਇਤ ਨਹੀਂ ਮਿਲੇਗੀ। 1 ਮਾਰਚ 2024 ਤੋਂ ਪੂਰੇ ਦੇਸ਼ ਵਿੱਚ ਰਾਸ਼ਨ ਵੰਡਣ ਦੀ ਪ੍ਰਣਾਲੀ ਵਿੱਚ ਬਦਲਾਅ ਹੋਣ ਜਾ ਰਿਹਾ ਹੈ। 1 ਮਾਰਚ 2024 ਤੋਂ ਬਾਅਦ ਰਾਸ਼ਨ ਕਾਰਡ ਧਾਰਕਾਂ ਨੂੰ ਵੰਡ ਵਿੱਚ ਬੇਨਿਯਮੀਆਂ ਸਮੇਤ ਹੋਰ ਸਮੱਸਿਆਵਾਂ ਤੋਂ ਹਮੇਸ਼ਾ ਲਈ ਛੁਟਕਾਰਾ ਮਿਲ ਜਾਵੇਗਾ। ਜ਼ਿਲ੍ਹਾ ਹੈੱਡਕੁਆਰਟਰ ਉੱਤੇ ਬੈਠੇ ਅਧਿਕਾਰੀਆਂ ਵੱਲੋਂ ਪਿੰਡਾਂ ਤੇ ਦਿਹਾਤੀ ਖੇਤਰਾਂ ਦੇ ਖਪਤਕਾਰਾਂ ਤੇ ਦੁਕਾਨਦਾਰਾਂ ਤੇ ਨਜ਼ਰ ਰੱਖੀ ਜਾਵੇਗੀ। ਜ਼ਿਲ੍ਹਾ ਸਪਲਾਈ ਵਿਭਾਗ ਵਿੱਚ ਬੈਠੇ ਅਧਿਕਾਰੀ ਹੋਣ ਜਾਂ ਫਿਰ ਦਿੱਲੀ ਵਿੱਚ ਬੈਠੇ ਅਧਿਕਾਰੀ, ਹਰ ਕੋਈ ਹੁਣ ਪੀਡੀਐਸ ਦੀਆਂ ਦੁਕਾਨਾਂ ਵਿੱਚ ਘੱਟ ਤੋਲ ਉੱਤੇ ਖਾਸ ਨਜ਼ਰ ਰੱਖੇਗਾ। ਦੇਸ਼ ਭਰ ਵਿੱਚ ਈ-ਪੋਸ਼ ਮਸ਼ੀਨਾਂ ਲਗਾਈਆਂ ਜਾ ਰਹੀਆਂ ਹਨ। ਹੁਣ ਪਿੰਡ ਵਿੱਚ ਬੈਠੇ ਲੋਕਾਂ ਨੂੰ ਇਸ ਮਸ਼ੀਨ ਰਾਹੀਂ ਹੀ ਰਾਸ਼ਨ ਮਿਲਣਾ ਸ਼ੁਰੂ ਹੋ ਜਾਵੇਗਾ। ਤੁਹਾਨੂੰ ਇਹ ਵੀ ਜਾਣਕਾਰੀ ਮਿਲੇਗੀ ਕਿ ਦੁਕਾਨਦਾਰ ਖਪਤਕਾਰ ਨੂੰ ਕਿੰਨੀ ਘੱਟ ਕਣਕ ਅਤੇ ਚੌਲ ਦੇ ਰਿਹਾ ਹੈ। ਤੇ ਹੁਣ 1 ਮਾਰਚ ਤੋਂ ਦੇਸ਼ ਭਰ ਦੇ ਕਰੋੜਾਂ ਰਾਸ਼ਨ ਕਾਰਡ ਧਾਰਕਾਂ ਨੂੰ ਰਾਜਾਂ ਦੇ ਜ਼ਿਲ੍ਹਾ ਸਪਲਾਈ ਵਿਭਾਗ ਕੋਲ ਸ਼ਿਕਾਇਤ ਨਹੀਂ ਕਰਨੀ ਪਵੇਗੀ। ਦੇਸ਼ ਭਰ ਦੇ 80 ਕਰੋੜ ਤੋਂ ਵੱਧ ਰਾਸ਼ਨ ਕਾਰਡ ਧਾਰਕਾਂ ਨੂੰ ਹੁਣ ਕਟੌਤੀ ਦੀ ਸ਼ਿਕਾਇਤ ਨਹੀਂ ਕਰਨੀ ਪਵੇਗੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਮੁੱਖ ਮੰਤਰੀ bhagwant mann ਵਿਰੁੱਧ ਮਾਣਹਾਨੀ ਦੇ ਮਾਮਲੇ ਵਿੱਚ ਸੁਣਵਾਈ ਹੋਈ। ਇਸ ਮਾਮਲੇ ਵਿੱਚ ਮੁੱਖ ਮੰਤਰੀ bhagwant mann ਵੱਲੋਂ ਐਡਵੋਕੇਟ ਇਕਬਾਲ ਸਿੰਘ ਬੁੱਟਰ ਪੇਸ਼ ਹੋਏ। ਮਾਣਯੋਗ ਵਧੀਕ ਸਿਵਲ ਜੱਜ ਸੀਨੀਅਰ ਡਿਵੀਜ਼ਨ ਰਾਜਪਾਲ ਰਾਵਲ ਦੀ ਅਦਾਲਤ ਨੇ ਇਸ ਮਾਮਲੇ ਦੀ ਅਗਲੀ ਸੁਣਵਾਈ 19 ਮਾਰਚ 2024 ਤੱਕ ਮੁਲਤਵੀ ਕਰ ਦਿੱਤੀ ਹੈ। ਇਸ ਤੋਂ ਬਾਅਦ ਅਦਾਲਤ ਨੇ ਮਾਮਲੇ ਦੀ ਅਗਲੀ ਸੁਣਵਾਈ 19 ਮਾਰਚ ਤੈਅ ਕੀਤੀ ਹੈ ਅਤੇ ਇਸ ਦੇ ਨਾਲ ਹੀ ਸੀਐਮ bhagwant mann ਨੂੰ ਅਗਲੀ ਸੁਣਵਾਈ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਹਨ। ਵਕੀਲ ਮਨਜਿੰਦਰ ਸਿੰਘ ਬਰਾੜ ਨੇ ਦੱਸਿਆ ਕਿ ਸੋਮਵਾਰ 19 ਫਰਵਰੀ ਨੂੰ ਮੁੱਖ ਮੰਤਰੀ bhagwant mann ਨੇ ਮੁਕਤਸਰ ਦੀ ਅਦਾਲਤ ਵਿੱਚ ਪੇਸ਼ ਹੋਣਾ ਸੀ, ਜਿਸ ਲਈ ਉਹਨਾਂ ਨੂੰ ਸੰਮਣ ਮਿਲੇ ਸਨ। ਇਸੇ ਦੌਰਾਨ 19 ਫਰਵਰੀ ਦਿਨ ਸੋਮਵਾਰ ਨੂੰ ਵਕੀਲ ਇਕਬਾਲ ਸਿੰਘ ਬੁੱਟਰ ਨੇ ਇੰਪੀਰੀਅਸ ਦਾ ਮੈਮੋ ਦੇ ਕੇ ਅਦਾਲਤ ਵਿੱਚ ਆਪਣੀ ਹਾਜ਼ਰੀ ਦਰਜ ਕਰਵਾਈ। ਅਦਾਲਤ ਨੇ ਜਵਾਬ ਦਾਖਲ ਕਰਨ ਲਈ ਅਗਲੀ ਤਰੀਕ 19 ਮਾਰਚ ਦਿੱਤੀ ਹੈ। ਸਾਬਕਾ ਮੁੱਖ ਮੰਤਰੀ ਅਤੇ ਭਾਜਪਾ ਆਗੂ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨ ਅੰਦੋਲਨ ਬਾਰੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਆਖਿਆ ਕਿ ਉਹ ਕਿਸਾਨਾਂ ਦੀਆਂ ਮੰਗਾਂ ਬਾਰੇ ਪਹਿਲੇ ਸਟੈਂਡ ਉੱਤੇ ਕਾਇਮ ਹਨ। ਉਹ ਹੁਣ ਭਾਵੇਂ ਭਾਜਪਾ ਵਿੱਚ ਹਨ, ਪਰ ਉਹ ਕਿਸਾਨਾਂ ਬਾਰੇ ਅੱਜ ਵੀ ਆਪਣੇ ਪਹਿਲੇ ਸਟੈਂਡ ਉੱਤੇ ਹਨ। ਉਹਨਾਂ ਆਖਿਆ ਕਿ ਕਿਸਾਨਾਂ ਨੂੰ ਪੂਰਾ ਹੱਕ ਹੈ ਕਿ ਉਹ ਦਿੱਲੀ ਵਿੱਚ ਜਾ ਕੇ ਸ਼ਾਂਤਮਈ ਤਰੀਕੇ ਨਾਲ ਆਪਣਾ ਪੱਖ ਰੱਖ ਸਕਣ। ਉਹਨਾਂ ਕਿਹਾ ਕਿ ਸਰਕਾਰ ਦੀ ਕਿਸਾਨਾਂ ਨਾਲ ਗੱਲ ਚੱਲ ਰਹੀ ਹੈ, ਮੀਟਿੰਗ ਦਾ ਦੌਰ ਜਾਰੀ ਹੈ ਅਤੇ ਮਸਲੇ ਦਾ ਹੱਲ ਕਰ ਲਿਆ ਜਾਵੇਗਾ। ਉਹਨਾਂ ਨੇ ਆਖਿਆ ਕਿ ਉਹ ਇਹਨਾਂ ਮਸਲਿਆਂ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣ ਜਾ ਰਹੇ ਹਨ। ਇਸ ਮੌਕੇ ਪੰਜਾਬ ਦੇ ਮਸਲੇ ਵੀ ਰੱਖੇ ਜਾਣਗੇ ਅਤੇ ਕੈਪਟਨ ਅਮਰਿੰਦਰ ਸਿੰਘ ਅਤੇ ਪੀਐਮ ਮੋਦੀ ਵਿਚਾਲੇ ਹੋਣ ਵਾਲੀ ਇਹ ਮੀਟਿੰਗ ਕਿਸਾਨਾਂ ਲਈ ਕੋਈ ਚੰਗਾ ਸੁਨੇਹਾ ਲਿਆ ਸਕਦੀ ਹੈ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੇ ਮੁੱਖ ਮੰਤਰੀ bhagwant mann ਅਤੇ ਪੰਜਾਬ ਦੇ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਬਾਰੇ ਮੰਤਰੀ ਅਨਮੋਲ ਗਗਨ ਮਾਨ ਨੂੰ ਚੁਣੌਤੀ ਦਿੱਤੀ ਹੈ ਕਿ ਉਹ 22 ਫਸਲਾਂ ਦਾ ਘੱਟੋ ਘੱਟ ਸਮਰਥਨ ਮੁੱਲ ਦੇ ਕੇ ਆਪਣੇ ਵਾਅਦੇ ਪੂਰੇ ਕਰਨ। ਉਹਨਾਂ ਨੇ ਕਿਹਾ ਕਿ 2022 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਦੋਵਾਂ ਨੇ ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ 22 ਫਸਲਾਂ ਤੇ ਘੱਟੋ ਘੱਟ ਸਮਰਥਨ ਮੁੱਲ ਦੇਣ ਦਾ ਵਾਅਦਾ ਕੀਤਾ ਸੀ। ਬਾਜਵਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ 2 ਸਾਲ ਹੋ ਗਏ ਹਨ ਅਤੇ ਆਪ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੂੰ ਆਪਣੇ ਲੰਬੇ ਸਮੇਂ ਤੋਂ ਲਟਕ ਰਹੇ ਵਾਅਦੇ ਨੂੰ ਪੂਰਾ ਕਰਨਾ ਚਾਹੀਦਾ ਹੈ। ਸੀਨੀਅਰ ਕਾਂਗਰਸੀ ਆਗੂ ਬਾਜਵਾ ਨੇ ਕਿਹਾ ਕਿ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਸਪਸ਼ਟ ਤੌਰ ਤੇ ਕਿਹਾ ਸੀ ਕਿ ਆਪ ਸਰਕਾਰ ਬਣਨ ਦੇ 5 ਮਿੰਟਾਂ ਦੇ ਅੰਦਰ ਅੰਦਰ ਘੱਟੋ ਘੱਟ ਸਮਰਥਨ ਮੁੱਲ ਮੁਹੱਈਆ ਕਰਵਾਇਆ ਜਾਵੇਗਾ। ਇਸੇ ਤਰ੍ਹਾਂ ਮੁੱਖ ਮੰਤਰੀ bhagwant mann ਨੇ ਕਾਂਗਰਸ ਦੇ ਤਤਕਾਲੀ ਮੁੱਖ ਮੰਤਰੀ ਨੂੰ ਚੁਣੌਤੀ ਦਿੱਤੀ ਸੀ ਕਿ ਜੇਕਰ ਉਹ 22 ਫਸਲਾਂ ਤੇ ਘੱਟੋ ਘੱਟ ਸਮਰਥਨ ਮੁੱਲ ਦੇਣ 'ਚ ਅਸਮਰੱਥ ਹਨ ਤਾਂ ਉਹ ਅਹੁਦਾ ਛੱਡ ਦੇਣ। ਉਹਨਾਂ ਕਿਹਾ ਕਿ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਕਿ ਉਹਨਾਂ ਨੂੰ ਆਪਣਾ ਵਾਅਦਾ ਪੂਰਾ ਕਰਨ ਤੋਂ ਕਿਸ ਚੀਜ਼ ਨੇ ਰੋਕਿਆ ਹੈ। ਉੱਤਰੀ ਭਾਰਤ ਵਿੱਚ ਇੱਕ ਵਾਰ ਫਿਰ ਮੌਸਮ ਨੇ ਕਰਵਟ ਲਿਆ ਹੈ। ਇੱਕ ਵਾਰ ਫਿਰ ਪੱਛਮੀ ਗੜਬੜੀ ਸਰਗਰਮ ਹੋ ਰਹੀ ਹੈ। ਪੰਜਾਬ ਦੇ ਮਾਝੇ ਅਤੇ ਪੱਛਮੀ ਮਾਲਵੇ ਵਿੱਚ ਅੱਜ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਅਗਲੇ 3 ਦਿਨਾਂ ਤੱਕ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਵਿੱਚ ਮੀਂਹ ਅਤੇ ਗੜੇ ਪੈਣ ਦੀ ਸੰਭਾਵਨਾ ਹੈ। ਹਿਮਾਚਲ 'ਚ ਅਗਲੇ 2 ਦਿਨਾਂ ਤੱਕ ਮੀਂਹ ਅਤੇ ਬਰਫ਼ਬਾਰੀ ਨੂੰ ਲੈ ਕੇ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਖਿਲਾਫ ਚੱਲ ਰਹੀ ਮੁਹਿੰਮ ਤਹਿਤ ਵੱਡੀ ਕਾਰਵਾਈ ਕਰਦੇ ਹੋਏ ਸਾਬਕਾ ਕਾਨੂੰਗੋ ਨੂੰ ਗ੍ਰਿਫਤਾਰ ਕੀਤਾ ਹੈ। ਵਿਜੀਲੈਂਸ ਨੇ 1 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ ਵਿੱਚ SBS ਨਗਰ ਜ਼ਿਲ੍ਹੇ ਦੇ ਕਸਬਾ ਰਾਹੋਂ ਤੋਂ ਇੱਕ ਰਿਟਾਇਰ ਕਾਨੂੰਗੋ ਸੁਤੰਤਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਵਿਜੀਲੈਂਸ ਦੇ ਬੁਲਾਰੇ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਕਤ ਮੁਲਜ਼ਮ ਖਿਲਾਫ ਸ਼ਿਕਾਇਤ ਹਰਮੇਲ ਸਿੰਘ ਵਾਸੀ ਪਿੰਡ ਸ਼ੋਕਰਾ, ਤਹਿਸੀਲ ਨਵਾਂ ਸ਼ਹਿਰ ਨੇ ਮੁੱਖ ਮੰਤਰੀ ਭ੍ਰਿਸ਼ਟਾਚਾਰ ਐਕਸ਼ਨ ਲਾਈਨ ਤੇ ਆਨਲਾਈਨ ਦਰਜ ਕਰਵਾਈ ਸੀ। ਸ਼ਿਕਾਇਤ ਵਿੱਚ ਉਸਨੇ ਦੋਸ਼ ਲਗਾਇਆ ਕਿ ਉਕਤ ਮੁਲਜ਼ਮ ਨੇ ਉਸ ਦੀ ਜੱਦੀ ਜ਼ਮੀਨ ਦੀ ਵੰਡ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਮਦਦ ਕਰਨ ਲਈ 1 ਲੱਖ ਰੁਪਏ ਦੀ ਰਿਸ਼ਵਤ ਲਈ ਹੈ ਤੇ ਹੁਣ ਤਹਿਸੀਲਦਾਰ ਤੇ ਪਟਵਾਰੀ ਦੇ ਨਾਂ ਤੇ 1 ਲੱਖ ਰੁਪਏ ਹੋਰ ਮੰਗ ਰਿਹਾ ਹੈ। ਸ਼ਿਕਾਇਤਕਰਤਾ ਨੇ ਉਕਤ ਕਾਨੂੰਗੋ ਵੱਲੋਂ ਰਿਸ਼ਵਤ ਦੀ ਮੰਗ ਕੀਤੇ ਜਾਣ ਦੀ ਰਿਕਾਰਡਿੰਗ ਵੀ ਸਬੂਤ ਵਜੋਂ ਵਿਜੀਲੈਂਸ ਬਿਊਰੋ ਨੂੰ ਸੌਂਪੀ ਤੇ ਵਿਜੀਲੈਂਸ ਬਿਊਰੋ ਨੇ ਸ਼ਿਕਾਇਤ ਦੀ ਜਾਂਚ ਕੀਤੀ ਤੇ ਦੋਸ਼ਾਂ ਨੂੰ ਸਹੀ ਪਾਇਆ। ਜਾਂਚ ਰਿਪੋਰਟ ਦੇ ਆਧਾਰ ਤੇ ਵਿਜੀਲੈਂਸ ਬਿਊਰੋ ਨੇ ਜਲੰਧਰ ਰੇਂਜ ਪੁਲਿਸ ਸਟੇਸ਼ਨ ਵਿੱਚ ਉਕਤ ਮੁਲਜ਼ਮ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਅਗਲੇਰੀ ਜਾਂਚ ਜਾਰੀ ਹੈ।
दोनों फोरमों की अब चर्चा होने के बाद ये फैसला लिया गया है कि जो सरकार ने प्रपोजल दिया है, उस प्रपोजल की अगर उसे नाप तोल किया जाए तो उसमें कुछ नजर नहीं आ रहा। उन्होंने ये कहा कि उन लोगों को, उन किसानों को हम दालों के ऊपर और क्रॉप्स के ऊपर जो हमने 6 क्रॉप्स लिए हैं, 5, उनके ऊपर हम खरीदी की गारंटी करेंगे, जो डाइवर्सिफिकेशन कर कर दूसरी क्रॉप्स को छोड़ेंगे। और मेरा इसमें कहने का मतलब है ये उन्हीं को देंगे जिन्होंने धान को छोड़कर मूंग को लगाया होगा। अगर जिन्होंने धान को छोड़कर मूंग को नहीं लगाया, अपने आप नेचुरल मूंग की बिजाई कर रहा है, उसकी खरीदी नहीं होगी। तो इसलिए इन सभी बातों से ये निकल कर आता है कि इसमें से कुछ किसानों को लाभ होने वाला नहीं है। आपके लिए कोई भी उसमें इनकम देने वाली चीज कोई नहीं है उसमें, और वो भी देते हैं जब, और उसके ऊपर भी सारी फसलों की अगर हम ये मांगते हैं कि जितनी आप कम से कम भी दे रहे हो भाई, उतनी तो बिक जाए हमारी, उस रेट पे तो बिक जाए, और उसके लिए भी वो गारंटी का कानून ना दें, तो इसका मतलब देश का किसान इसी तरह लूटता जा रहे, तो वो हमें स्वीकार नहीं है। इसलिए इन सभी तथ्यों के हिसाब से हम दोनों फोरमों ने आज बैठकर चर्चा करने के बाद ये फैसला लिया है कि ये जो प्रपोजल आई है, ये प्रपोजल किसानों के पक्ष की नहीं है, किसानों के हित की नहीं है, और इसके अनुसार हम इस प्रपोजल को रद्द करते हैं।
हमने यकमुश्त इस प्रपोजल को रद्द कर दिया है और जो ये कॉन्ट्रैक्ट फार्मिंग के नाम पर, डिवर्सिफिकेशन के नाम पर जो धान या गेहूं छोड़कर आएंगे, उनके साथ लीगल कांटेक्ट करेगी भारत सरकार, उसमें ऐसा आ रहा था। तो जो बात थी भी अगर पहले से कोई सरसों बीज रहा है और वो उससे नहीं निकला, उसका कुछ नहीं मिलने वाला। जो पैसे पहले से ही ये दालें वगैरह जो बोल रहे हैं वो बीज रहा, तो इस कैटेगरी में नहीं आएगा। हाँ, जो धान या गेहूं को छोड़ेगा वो इस कैटेगरी में आएगा। तो ये अनाउचित हमें बातें नजर आई। हमने इसलिए समय लिया कि पूरे भारतवर्ष के लोग ये ना कहें कि सरकार ने कोई प्रस्ताव भेजा है तो ये आराम से ठंडे मन से सोचते भी नहीं है, उसको ठुकरा देते हैं। लेकिन जो मीटिंग में उन्होंने चाल चलने का यत्न किया वो पूरे देश के समक्ष आज हम रख रहे हैं कि ये असल में सरकार की नीयत पे खोट है। अगर नीति अच्छी होती, नीयत साफ होती तो वो ऐसा ना करते। यही अगर आप एमएसपी लीगल गारंटी कानून बना देंगे तो हमें नहीं लगता है कि इससे अधिक राशि की आवश्यकता है। तो हमारी मांग जो ही वही है कि सरकार एमएसपी गारंटी कानून 23 फसलों के ऊपर बना के दे और जो फसलें रह जाएंगी उसके ऊपर स्टडी करने के बाद सभी फसलों के ऊपर हमें जो है एमएसपी लीगल गारंटी का कानून चाहिए। हम इसी स्टैंड करते हैं, इस पर ही आगे बात होगी। अब भारत सरकार बताएगी हमें कि उन्होंने कर्ज माफी के ऊपर का क्या क्या अभी तक स्टडी की है उन्होंने। हमने तो अपना विचार विमर्श करके आपको बता दिया कि हमारे मन में ये, हम इस प्रपोजल को रद्द करते हैं। अब कर्ज के ऊपर उन्होंने अपनी स्टडी करनी थी, वो क्या कर रहे हैं। जैसे गन्ने के ऊपर C2 plus 100% और C2 plus 50% का जो फार्मूला है उसके ऊपर भारत सरकार क्या कर रही है। इसी के साथ जैसे WTO से हमने बोला भी खेती सेक्टर को आप बाहर निकालिए, जैसे नरेगा पे ऊपर बात थी भी 200 दिन और 700 रुपया दिहाड़ी, ये सब बातों के ऊपर मंत्री महोदय बोलकर गए थे भी हम भी दिल्ली जाएंगे और वहां से अपनी सरकार से विचार करने के बाद इनको बताएंगे।
ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਭਾਜਪਾ ਸਰਕਾਰ ਪੁਲਿਸ ਨੂੰ ਕਿਸ ਤਰੀਕੇ ਹਥਿਆਰ ਬਣਾ ਕੇ ਇੱਕ 65 ਸਾਲ ਦੇ ਜਿਹੜੇ ਕਿਸਾਨ ਸੀ, ਬਜ਼ੁਰਗ ਸੀਗੇ, ਉਹ ਸ਼ਹੀਦ ਹੋ ਗਏ। ਕਈਆਂ ਦਾ ਅੱਖਾਂ ਦੀ ਰੌਸ਼ਨੀ ਚਲੀ ਗਈ, ਕਈ ਬਿਮਾਰੀ ਦੇ ਹਾਲਤ ਵਿੱਚ ਹੋਏ। ਵੀ ਤੁਸੀਂ ਆਪਣੇ ਦੇਸ਼ ਦੇ ਲੋਕਾਂ ਤੋਂ ਆਪਣੇ ਹੀ ਦੇਸ਼ ਦੇ ਵਿੱਚ ਜੇ ਡਾਂਗਾਂ, ਸੋਟੇ, ਜਿਵੇਂ ਕੋਈ ਮਿਲਟਰੀ ਦਾ ਅਟੈਕ ਕਿਸੇ ਬਾਹਰਲੀ ਅਨਸਰ ਤੇ ਹੁੰਦਾ ਉਸ ਤਰੀਕੇ ਕਰੋਗੇ। ਐਡੀਆਂ ਐਡੀਆਂ ਤੁਸੀਂ ਪਿੱਲਰਾਂ, ਕੰਡਿਆਂ ਵਾਲੀਆਂ ਤਾਰਾਂ ਲਾਤੀਆਂ ਵੀ ਅਸੀਂ ਦੇਸ਼ 'ਚ ਹੀ, ਅਸੀਂ ਬਾਹਰ ਥੋੜ੍ਹੀ ਹਾਂ, ਅਸੀਂ ਤੇ ਆਜ਼ਾਦੀ ਦਿਵਾਉਣ ਵਾਲੇ ਹਾਂ, ਇਸ ਦੇਸ਼ ਨੂੰ ਲੜਨ ਵਾਲੇ ਹਾਂ, ਸੰਘਰਸ਼ ਕਰਨ ਵਾਲੇ ਹਾਂ, ਦੇਸ਼ ਲਈ ਮਰ ਮਿਟਣ ਵਾਲੇ ਲੋਕ ਹਾਂ। ਤੇ ਤੁਸੀਂ ਇਸ ਤਰੀਕੇ ਦਾ ਰਵੱਈਆ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਮੰਨਣੀਆਂ ਚਾਹੀਦੀਆਂ, ਕਿਉਂ ਨਹੀਂ ਮੰਨ ਰਹੇ? ਜਿਸ ਸਾਰੇ ਦੇਸ਼ ਦਾ ਢਿੱਡ ਭਰਨ ਵਾਲੇ ਕਿਸਾਨ, ਜਿਨ੍ਹਾਂ ਦੇ ਖੇਤ 'ਚੋਂ ਤੁਸੀਂ ਫਸਲ ਚੱਕ ਕੇ ਲੈ ਜਾਂਦੇ ਹੋ ਤੇ ਅੱਗੇ 4 ਗੁਣਾ ਭਾਅ ਦੇ ਵੇਚਦੇ ਹੋ, ਕਿਸਾਨਾਂ ਨੂੰ ਕਿਉਂ ਨਹੀਂ ਫਾਇਦਾ ਮਿਲਣਾ ਚਾਹੀਦਾ? ਸੋ ਮੇਰੀ ਪਹਿਲੇ ਦਿਨ ਤੋਂ ਇਹ ਸਟੈਂਡ ਰਿਹਾ ਤੇ ਮੈਂ ਹਮੇਸ਼ਾ ਆਵਾਜ਼ ਚੱਕਦੀ ਕਿ ਕਿਸਾਨਾਂ ਦੀਆਂ ਜੋ ਮੰਗਾਂ ਉਹਨਾਂ ਨੂੰ ਲੋਕਤੰਤਰਿਕ ਢੰਗ ਨਾਲ ਸ਼ਾਂਤੀਪੂਰਵਕ ਤਰੀਕੇ ਨਾਲ, ਬਾਬੇ ਨਾਨਕ ਦੇ ਬੱਚੇ ਨੇ ਸਾਰੇ, ਕਿਸ ਤਰੀਕੇ ਦੇ ਅਸੀਂ ਲੰਗਰ ਲਗਾਉਣ ਵਾਲੇ ਲੋਕ ਹਾਂ, ਸੇਵਾ ਭਾਵਨਾ ਵਾਲੇ ਲੋਕ ਹਾਂ, ਤੇ ਤੁਸੀਂ ਉਸ ਕੌਮ ਉੱਤੇ ਜਿਨ੍ਹਾਂ ਨੇ ਆਜ਼ਾਦੀ ਦਵਾਈ ਹੈ ਤੁਸੀਂ ਡਾਂਗਾਂ ਚਲਾ ਰਹੇ ਹੋ, ਤੁਸੀਂ ਅੱਥਰੂ ਗੈਸ ਦੇ ਗੋਲੇ ਛੱਡ ਰਹੇ ਹੋ, ਤੇ ਬੜਾ ਨਿੰਦਿਆਜਨਕ ਹੈ। ਤੇ ਜਿਹਨੇ ਵੀ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਇਤਿਹਾਸ ਗਵਾਹ ਹੈ, ਕੇਂਦਰ ਸਰਕਾਰਾਂ ਸਮੇਂ-ਸਮੇਂ ਸਿਰ ਦੀਆਂ ਗਵਾਹ ਨੇ ਕਿ ਪੰਜਾਬ ਦੇ ਲੋਕਾਂ ਨੇ ਫਿਰ ਕਿਵੇਂ ਸਬਕ ਸਿਖਾਇਆ। ਜਰਾ ਇਤਿਹਾਸ ਫਰੋਲ ਕੇ ਦੇਖਣ ਤੇ ਕਿਸੇ ਨੂੰ ਹੰਕਾਰ ਨਹੀਂ ਕਰਨਾ।
ਫਿਕਸਡ ਮੈਚ ਚੱਲ ਰਿਹਾ ਕਿਸਾਨਾਂ ਨੂੰ ਪਰੇਸ਼ਾਨ ਤੇ ਮੂਰਖ ਬਣਾਉਣ ਦਾ, ਕਿ ਇਹ ਤੇ ਕਾਰਵਾਈ ਕੋਈ ਨਹੀਂ ਹੋ ਰਹੀ। ਔਰ ਮੈਂ ਇਸੇ ਲਈ ਕਹਿਣਾ ਕਿ ਇਹ bhagwant mann ਜੀ, ਕੇਜਰੀਵਾਲ ਸਾਹਿਬ, ਮੈਂ ਕੱਲ੍ਹ ਪਰਸੋਂ ਆ ਟਵੀਟ ਵੀ ਆਪਦੀਆਂ ਪਾਈਆਂ ਸਨ, ਇਹਨਾਂ ਨੇ 21 ਚ ਆਪਣਾ ਸਰਕਾਰ ਬਣਨ ਤੋਂ ਪਹਿਲਾਂ 21 ਚ ਕਿਹਾ ਸੀ ਕੈਪਟਨ ਅਮਰਿੰਦਰ ਨੂੰ ਕਿ ਜੇ ਸੈਂਟਰ ਸਰਕਾਰ ਨਹੀਂ ਦਿੰਦੀ MSP ਤੇ ਕੈਪਟਨ ਦਵੇ, ਨਹੀਂ ਕੈਪਟਨ ਦਿੰਦਾ ਤੇ ਲਾਂਭਾ ਹੋਵੇ ਤੇ ਅਸੀਂ ਦਵਾਂਗੇ। ਤੇ ਭਾਈ ਹੁਣ ਤਾਂ 2 ਸਾਲ ਤੁਹਾਡੀ ਸਰਕਾਰ ਆਇਆ ਨੂੰ ਹੋ ਗਈ, ਤੁਸੀਂ ਮੁਖਬਰੀ ਵੀ ਕਰ ਰਹੇ ਹੋ। ਇੱਥੋਂ ਜਿੰਨੇ ਬੰਦੇ ਜਾ ਰਹੇ ਆ, ਮੈਂ ਤੁਹਾਨੂੰ ਅੱਜ ਦੱਸ ਰਿਹਾ, ਉਹਨਾਂ ਦੀ ਸਾਰਿਆਂ ਦੀ ਇੰਟੈਲੀਜੈਂਸ ਰਿਪੋਰਟ ਕੋਈ ਹੋਰ ਨਹੀਂ bhagwant mann ਦੇ ਰਿਹਾ, ਇਸ ਲਈ ਮੁਖਬਰੀ ਦਾ ਕੰਮ ਵੀ bhagwant mann ਕਰ ਰਿਹਾ, ਟਾਊਟੀ ਵੀ ਕਰ ਰਿਹਾ। ਹੁਣ ਜੇ ਮਸਲਾ ਹੱਲ ਨਾ ਹੋਇਆ ਤੇ ਫਿਰ ਮੈਂ ਤਾਂ ਟਾਊਟੀ ਕਹੂੰਗਾ ਨਾ ਜੀ ਉਹਨੂੰ। ਸਭ ਤੋਂ ਵੱਡਾ ਧਰੋਹ। ਉਸ ਲਈ ਮੈਂ ਪਹਿਲੇ ਦਿਨ ਤੋਂ, ਇਹ 13 ਤਰੀਕ ਤੋਂ, ਮੈਨੂੰ ਲੱਗਦਾ ਜਿੱਦਣ ਪਹਿਲੇ ਦਿਨ 13 ਤਰੀਕ ਦੀ ਗੱਲ ਹੈ ਜੀ, 13 ਤਰੀਕ ਤੋਂ ਮੈਂ ਮੰਗ ਕਰ ਰਿਹਾ ਕਿ ਪੰਜਾਬ ਦੀ ਧਰਤੀ ਤੇ ਆ ਕੇ ਜੋ ਇਹ ਅਥਰੂ ਗੈਸ, ਜੋ ਰਬੜ ਬੁਲਟ ਦਾ ਇਸਤੇਮਾਲ ਹੋਇਆ, ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ। ADGP ਸਾਹਿਬ ਦੀ ਫੋਟੋ ਜਨਤਕ ਹੋਈ ਆ, ਉੱਥੇ ਫਿਰਦੇ ਰਹੇ ਆ, SSP ਉੱਥੇ ਫਿਰਦਾ ਰਿਹਾ, ਮਗਰ ਪਤਾ ਨਹੀਂ ਕਾਹਦੇ ਇਹ ਉੱਥੇ ਮੂਰਖ ਦਰਸ਼ਕ ਬਣੇ, ਬੋਲਦੀ ਕੁਛ ਨਹੀਂ, ਦਿਸਦਾ ਕੁਛ ਨਹੀਂ, ਸੁਣਦਾ ਕੁਛ ਨਹੀਂ। ਇਹ ਤੋਂ ਮੈਨੂੰ ਸ਼ੱਕ ਹੋ ਗਿਆ ਕਿ ਭਾਈ ਪੰਜਾਬ ਦਾ ਮੁੱਖ ਮੰਤਰੀ ਇੱਕ ਫਿਕਸਡ ਮੈਚ ਖੇਡ ਰਿਹਾ ਹੈ ਔਰ ਇਹ ਇਸ ਗੱਲ ਤੋਂ ਬੜਾ ਸਪਸ਼ਟ। ਇੰਟਰਨੈਟ ਤੇ ਵੀ ਇਹ ਹੈ ਜੀ, ਇੱਕ ਪਾਸੇ ਐਗਜ਼ਾਮ ਹੈ ਬੱਚਿਆਂ ਦੇ, ਅੱਜ ਕੱਲ੍ਹ ਸਾਰਾ ਕੁਛ ਹੀ ਆਨਲਾਈਨ ਹੈ। ਜਿਹਨੇ ਬੱਚੇ ਨੇ ਵੀ ਕੋਈ ਚੀਜ਼ ਵੇਖਣੀ ਹੈ, ਸਮਝਣੀ ਆਪਦੇ ਟੈਸਟ ਖਾਤਰ, ਉਹਨੇ ਆਨਲਾਈਨ ਜਾਣਾ, ਤੇ ਫਿਰ ਇਹ ਕਾਹਦਾ ਐਗਜ਼ਾਮ ਆ?
ਤੁਸੀਂ 7 ਜ਼ਿਲ੍ਹਿਆਂ ਦਾ ਇੰਟਰਨੈਟ ਬੰਦ ਕਰਤਾ, ਬਾਕੀ ਕਾਰੋਬਾਰ ਨੁਕਸਾਨ ਹੈ, ਹਰ ਤਰੀਕੇ ਦਾ ਨੁਕਸਾਨ ਹੈ, ਉਹ ਅੱਡ ਗੱਲ ਹੈ, ਬੱਚਿਆਂ ਦੇ ਭਵਿੱਖ ਦਾ ਵੀ ਨੁਕਸਾਨ, ਉੱਤੇ ਵੀ ਸਾਡੇ ਮੁੱਖ ਮੰਤਰੀ ਸਾਹਿਬ ਚੁੱਪ। ਔਰ ਇੰਟਰਨੈਟ ਬੰਦ ਕਰਨਾ ਇਹ ਸਪਸ਼ਟ ਸੰਕੇਤ ਦਿੰਦਾ ਕਿ ਨਹੀਂ ਹਾਲਾਤ ਠੀਕ। ਜੇ ਹਾਲਾਤ ਨਹੀਂ ਠੀਕ ਤੇ ਮੁੱਖ ਮੰਤਰੀ ਕਾਰਵਾਈ ਕਿਉਂ ਨਹੀਂ ਕਰ ਰਿਹਾ ਜਿਹੜੇ ਹਾਲਾਤ ਵਿਗਾੜ ਰਹੇ? ਮਗਰ ਇਹਦੇ ਤੇ ਕੋਈ ਜਵਾਬ ਨਹੀਂ, ਕੋਈ ਟਿੱਪਣੀ ਨਹੀਂ। ਇਸ ਤੋਂ ਹੀ ਮੈਨੂੰ ਸ਼ੱਕ ਦੇ ਘੇਰੇ 'ਚ ਮੈਂ ਮੁੱਖ ਮੰਤਰੀ ਨੂੰ ਲਿਆਉਣਾ ਕਿ ਮੁੱਖ ਮੰਤਰੀ ਸਾਹਿਬ ਦੀ ਮਨਸ਼ਾ ਸਾਫ਼ ਨਹੀਂ। ਜਿਹੜਾ ਕਹਿੰਦਾ ਸੀ ਐਮਐਸਪੀ ਸੈਂਟਰ ਨਹੀਂ ਦਊਗੀ, ਅਸੀਂ ਦਵਾਂਗੇ, ਹੁਣ ਭਾਈ ਤੇਰੀ ਅਨਮੋਲ ਗਗਨ ਮਾਨ ਬੋਲੀ ਹੈ, ਕਹਿੰਦੀ 5 ਮਿੰਟਾਂ 'ਚ ਦਵਾਂਗੇ, ਉਹ ਮੰਤਰੀ ਆ, ਹੁਣ ਕੋਈ ਆਉਂਦਾ ਹੀ ਨਹੀਂ ਗੱਲ ਤੇ। ਔਰ ਜਿਹੜੀ ਕਿਸਾਨਾਂ ਔਰ ਇਹਨਾਂ ਗੱਲਾਂ ਤੇ ਹੀ ਇਹ ਮਤਲਬ ਵੀਡੀਓ ਤਾਂ ਹੁਣ ਬੜੀ ਵਾਇਰਲ ਹੋ ਗਈ ਆ, ਬਾਰ-ਬਾਰ ਮੈਂ ਵੀ ਪੋਸਟ ਕੀਤੀ ਆ, ਵਿਦ ਪਾਰਲੀਮੈਂਟ 'ਚ ਐਜ਼ ਐਮਪੀ bhagwant mann ਜੀ ਬੋਲਿਆ ਕਿ ਇਹਨੂੰ ਲੀਗਲ ਗਰੰਟੀ ਬਣਾਓ। ਤੇ ਭਾਈ ਹੁਣ ਤੂੰ ਕਿਉਂ ਕਿਸਾਨਾਂ ਨੂੰ ਨਾ ਸਮਝਾ, ਸੈਂਟਰ ਨੂੰ ਸਮਝਾ ਜਾਂ ਆਪ ਸਮਝ। ਔਰ ਜੋ ਪੰਜਾਬ ਦੀ ਧਰਤੀ ਤੇ ਆ ਕੇ ਕਿਸੇ ਪੰਜਾਬੀ ਦਾ, ਕਿਸੇ ਵਸਨੀਕ ਦਾ, ਦੇਸ਼ ਦੇ ਕਿਸੇ ਨਾਗਰਿਕ ਦਾ ਨੁਕਸਾਨ ਹੋਇਆ, ਉਹ ਤੇ ਬਣਦੀ ਕਾਰਵਾਈ ਕਰੋ।